ਇਸ ਬਹੁਤ ਹੀ ਇੰਪੋਰਟੈਂਟ ਵਿਧਾਨ ਸਭਾ ਸੈਸ਼ਨ ਨੂੰ ਇਹਦੇ ਪ੍ਰोसीਡਿੰਗਸ ਨੂੰ ਕਵਰ ਕਰਨ ਦੇ ਲਈ ਪਹੁੰਚੋ ਮੇਰੇ ਨਾਲ ਮੇਰੇ ਸਾਰੇ ਸਾਥੀ ਮੇਰੇ ਕਲੀਗਜ਼ ਮੰਤਰੀ ਔਰ ਐਮ ਐਲ ਏ ਸਾਹਿਬਾਨ ਮੌਜੂਦ ਨੇ ਸਾਥੀਓ ਅੱਜ ਮੀਡੀਆ ਦੇ ਜ਼ਰੀਏ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਵੱਲੋਂ ਉਹਨਾਂ ਦੇ ਸਾਰੇ ਕੈਬਨਿਟ ਸਾਥੀਆਂ ਵੱਲੋਂ ਸਾਰੀ ਵਿਧਾਨ ਸਭਾ ਵੱਲੋਂ ਸਾਡੇ ਸਾਰੇ ਐਮ ਐਲ ਏ ਸਾਹਿਬਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਦੇਣ ਜਾ ਰਹੇ ਆ ਅੱਜ ਪਾਪਰਾ ਐਕਟ 2024 ਦੇ ਵਿੱਚ ਇੱਕ ਸੋਧ ਐਮੈਂਡਮੈਂਟ ਹੈ ਜਿਹੜੀ ਉਹਦਾ ਬਿੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਹਾਊਸ ਦੇ ਵਿੱਚ ਲੈ ਕੇ ਆ ਜਿਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਹੈ ਬਹੁਤ ਲੰਬੇ ਸਮੇਂ ਤੋਂ ਜਿਸ ਦਿਨ ਸਾਡੀ ਸਰਕਾਰ ਬਣੀ ਸੀ ਉਸ ਦਿਨ ਤੋਂ ਹੀ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਮਿਹਨਤ ਮੁਸ਼ਕਲ ਦੀ ਕਮਾਈ ਦੇ ਨਾਲ ਆਪਣੇ ਘਰ ਆਪਣੇ ਮਕਾਨ ਬਣਾਉਣੇ ਸੀਗੇ ਆਸ਼ਾਨੇ ਬਣਾਉਣੇ ਸੀਗੇ ਉਹਨਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਸੀਗੀ ਉਹਦਾ ਰੀਜ਼ਨ ਇਹ ਸੀਗਾ ਕਿ ਜੇ ਬੈਕਗ੍ਰਾਉਂਡ ਦੇ ਵਿੱਚ ਦੱਸਾਂ ਤਾਂ 1995 ਦੇ ਵਿੱਚ ਪਾਪਰਾ ਐਕਟ ਆਇਆ ਜਿਹਦੀ ਪਹਿਲੀ ਸੋ 2014 ਦੇ ਵਿੱਚ ਹੋਈ ਫਿਰ 2016 ਦੇ ਵਿੱਚ ਹੋਈ 2018 ਦੇ ਵਿੱਚ ਹੋਈ ਇਹ ਸਾਰਿਆਂ ਦਾ ਪਰਪਸ ਤਾਂ ਸੀਗਾ ਕਿ ਇਲਿਗਲ ਕਲੋਨੀ ਅਸੀਂ ਜਿਹੜੀਆਂ ਪੰਜਾਬ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਜਾਵੇ ਉਹਨਾਂ ਨੂੰ ਡਿਸਕਰੇਜ ਕੀਤਾ ਜਾਵੇ ਤੇ ਲੀਗਲ ਕਲੋਨੀਆਂ ਜਿਹੜੀਆਂ ਉਹਨਾਂ ਨੂੰ ਐਨਕੋਰੇਜਮੈਂਟ ਮਿਲੇ ਪਰ ਹੁੰਦਾ ਉਲਟਾ ਰਿਹਾ ਪਿਛਲੀਆਂ ਸਰਕਾਰਾਂ ਦੀ ਸਿਆਸੀ ਪੁਸ਼ਤਪਨਾਹੀ ਦੀ ਵਜ੍ਹਾ ਕਰਕੇ ਜਿਹੜੀਆਂ ਇਲਲੀਗਲ ਕਲੋਨੀਆਂ ਸੀਗੀਆਂ ਉਹ ਸਮੇਂ-ਸਮੇਂ ਸਿਰ 2014 16 18 ਦੇ ਵਿੱਚ ਲੀਡਰਾਂ ਤੇ ਵਿਧਾਨ ਸਭਾਵਾਂ ਸਰਕਾਰਾਂ ਵੱਲੋਂ ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਂਦਾ ਰਿਹਾ ਜਿਸ ਦੀ ਵਜ੍ਹਾ ਕਰਕੇ ਇਲਲੀਗਲ ਕਲੋਨੀਆਂ ਦੀ ਗਿਣਤੀ ਘਟਦੀ ਗਈ ਅ ਔਰ ਇਲਲੀਗਲ ਕਲੋਨੀਆਂ ਦੀ ਗਿਣਤੀ ਵਧ ਗਈ ਲੀਗਲ ਦੀ ਘਟਦੀ ਗਈ ਔਰ ਲੱਖਾਂ ਲੋਕ ਜਿਨ੍ਹਾਂ ਨੇ ਘਰ ਬਣਾਉਣੇ ਸੀਗੇ ਉਹ ਇਹ ਤੋਂ ਪੀੜਤ ਹੁੰਦੇ ਗਏ ਫਿਰ ਜਦੋਂ ਸਾਡੀ ਸਰਕਾਰ ਬਣੀ 2022 ਦੇ ਵਿੱਚ 4 April 2022 ਨੂੰ ਇੱਕ ਹਾਈ ਕੋਰਟ ਦੇ ਵਿੱਚ ਕੇਸ ਹੁੰਦਾ ਹਾਈ ਕੋਰਟ ਨੇ ਵੀ ਇਹ ਕਿਹਾ ਕਿ ਜੇ ਤੁਸੀਂ ਪਾਪਰਾ ਐਕਟ ਨੂੰ ਮੰਨਣਾ ਨਹੀਂ ਤਾਂ ਇਹਨੂੰ ਤੁਸੀਂ ਡਿਸਕਾਰਡ ਕਰ ਦਿਓ ਇਹਨੂੰ ਖਤਮ ਕਰ ਦਿਓ ਉਹਦੇ ਉੱਪਰ ਆ ਕਾਫੀ ਦੇ तकरीबन 2 ਸਵਾ 2 ਸਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਕੰਮ ਕੀਤਾ ਔਰ ਅੱਜ ਇੱਕ ਬਿਲ ਹੈ ਜਿਹੜਾ ਉਹ ਪਾਪਰਾ ਐਕਟ ਅਮੈਂਡਮੈਂਟ ਐਕਟ 2024 ਜਿਹੜਾ ਉਹ ਲਿਆਂਦਾ ਗਿਆ ਜਿਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਸਰਕਾਰ ਵੱਲੋਂ ਕਿ 31 ਜੁਲਾਈ 2024 ਯਾਨੀ ਕਿ 31/7/2024 ਤੱਕ ਉਹ ਲੋਕ ਜਿਨ੍ਹਾਂ ਨੇ ਜੇ ਇਲ ਲੀਗਲ ਅਨ ਅਪਰੂਵਡ ਕਲੋਨੀ ਦੇ ਵਿੱਚ 500 ਗਾਜ ਤੱਕ ਦਾ ਪਲਾਟ ਜਿਹੜਾ ਉਹ ਲੈ ਵੀ ਲਿਆ ਪਰ ਉਹਦੇ ਕੋਲ 31/7 ਤੋਂ ਪਹਿਲਾਂ ਰਜਿਸਟਰਡ ਬਿਆਨਾ ਪਾਵਰ ਆਫ ਅਟਾਰਨੀ ਜਾਂ ਪੱਕੇ ਦੇ ਵਿੱਚ ਬੈਂਕ ਦੀ ਟਰਾਂਜੈਕਸ਼ਨ ਹੈਗੀ ਕਿ ਉਹ ਸਾਈ ਜਾਂ ਬਿਆਨਾ ਹੋਇਆ ਹੋਇਆ ਉਹ 플ੌਟ ਖਰੀਦਣ ਵਾਸਤੇ ਉਹਨਾਂ ਲੋਕਾਂ ਨੂੰ ਕੋਈ ਐਨਓਸੀ ਲੈਣ ਦੀ ਲੋੜ ਨਹੀਂ ਰਹੂਗੀ ਤੇ ਉਹ 2 ਨਵੰਬਰ ਤੱਕ ਆਪਣੀਆਂ ਰਜਿਸਟਰੀਆਂ ਨੇ ਜਿਹੜੀਆਂ ਕਰਾ ਸਕਣਗੇ ਕਿਉਂਕਿ ਅਕਤੂਬਰ ਦੇ ਵਿੱਚ ਫਸਲਾਂ ਦੇ ਪੈਸੇ ਆ ਜਾਂਦੇ ਨੇ ਇਸ ਕਰਕੇ 2 ਅਕਤੂਬਰ ਨਵੰਬਰ ਹੈ ਜਿਹੜੀ ਉਹ ਨਿਰਧਾਰਿਤ ਕੀਤੀ ਗਈ ਹੈ ਇਹਦੇ ਨਾਲ ਪੰਜਾਬ ਦੇ ਲੱਖਾਂ ਇੰਡੀਵਿਜੂਅਲ 플ੌਟ ਹੋਲਡਰਸ ਨੂੰ ਰਾਹਤ ਹੈ ਜਿਹੜੀ ਬੈਨੇਫਿਟ ਹੈ ਜਿਹੜਾ ਉਹ ਮਿਲੇਗਾ ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੀਗਲ ਕਲੋਨੀਆ ਦਾ ਰੁਝਾਨ ਪੰਜਾਬ ਦੇ ਵਿੱਚ ਬੰਦ ਹੋ ਸਕੇ ਉਹਦੇ ਲਈ ਜਿਹੜਾ ਜੁਰਮਾਨਿਆਂ ਦਾ ਔਰ ਸਜ਼ਾ ਦਾ ਪ੍ਰਬਧਾਨ ਹੈ ਪ੍ਰੋਵੀਜ਼ਨ ਹੈ ਜਿਹੜੀ ਉਹ ਵੀ ਪਹਿਲਾਂ 2 ਤੋਂ 7 ਲੱਖ ਤੱਕ ਦਾ ਜੁਰਮਾਨਾ ਸੀਗਾ ਉਹ ਵਧਾ ਕੇ 25 ਮਿਨੀਮਮ 25 ਲੱਖ ਤੋਂ ਵੱਧ ਤੋਂ ਵੱਧ 5 ਕਰੋੜ ਕਰ ਦਿੱਤਾ ਗਿਆ ਔਰ ਸਜ਼ਾ ਵੀ 2 ਸਾਲ ਤੋਂ ਵਧਾ ਕੇ 10 ਸਾਲ ਤੱਕ ਦੀ ਹੈ ਜਿਹੜੀ ਮਿਨੀਮਮ 5 ਸਾਲ ਔਰ ਮੈਕਸਿਮ 10 ਸਾਲ ਦੀ ਹੈ ਜਿਹੜੀ ਉਹਨਾਂ ਇਲਲੀਗਲ ਕਲੋਨਾਈਜ਼ੇਸ਼ਨ ਦੀ ਵਜ੍ਹਾ ਕਰਕੇ ਕਰ ਦਿਤੀ ਹੈ ਕਿ ਜਿਹੜੇ ਕਲੋਨੀਆਂ ਕੱਟਦੇ ਨੇ 2 ਨੰਬਰ ਦੇ ਵਿੱਚ ਇਹਦੇ ਨਾਲ ਸਰਕਾਰ ਦੇ ਮਾਲੀਏ ਦਾ ਨੁਕਸਾਨ ਹੁੰਦਾ ਹੈ ਜਿਹੜੇ ਲੀਗਲ ਕੰਮ ਕਰਦੇ ਨੇ ਕਲੋਨਾਈਜ਼ੇਸ਼ਨ ਕਰਦੇ ਨੇ ਉਹਨਾਂ ਦਾ ਨੁਕਸਾਨ ਹੁੰਦਾ ਹੈ ਔਰ ਸਭ ਤੋਂ ਵੱਡਾ ਨੁਕਸਾਨ ਉਹਨਾਂ ਭੋਲੇ-ਪਾਲੇ ਲੋਕਾਂ ਦਾ ਹੁੰਦਾ ਹੈ ਜਿਹੜੇ ਆਪਣੇ ਜ਼ਿੰਦਗੀ ਭਰ ਦੀ ਮਿਹਨਤ ਦੀ ਮਿਹਨਤ ਮਸ਼ੱਕਤ ਦੀ ਕਮਾਈ ਹੈ ਜਿਹੜੀ ਉਸ ਪਲਾਟ ਨੂੰ ਖਰੀਦਣ ਦੇ ਵਿੱਚ ਲਾਉਂਦੇ ਨੇ ਪਰ ਜਦੋਂ ਉੱਥੇ ਜਾ ਕੇ ਨਕਸ਼ਾ ਪਾਸ ਕਰਾਉਣ ਲਈ ਜਾਂਦੇ ਨੇ ਬਿਜਲੀ ਦਾ ਬਿੱਲ ਲੈਣ ਦੇ ਲਈ ਜਾਂਦੇ ਨੇ ਸੀਵਰੇਜ ਪਾਉਣ ਦੇ ਲਈ ਲਾਈਟਾਂ ਦੇ ਲਈ ਸੜਕਾਂ ਦੇ ਲਈ ਪਾਰਕਾਂ ਦੇ ਲਈ ਇਹਨਾਂ ਚੀਜ਼ਾਂ ਦੇ ਲਈ ਜਾਂਦੇ ਨੇ ਤੇ ਉਹ ਅੱਗੋਂ ਪਤਾ ਲੱਗਦਾ ਕਿ ਇਹ ਇਲੀਗਲ ਕਲੋਨੀ ਸੀਗੀ ਸੋ ਉਸ ਰੁਝਾਨ ਨੂੰ ਜੜੋਂ ਖਤਮ ਕਰਨ ਦੇ ਲਈ ਇਹ ਜਿਹੜੀਆਂ ਸਜ਼ਾਵਾਂ ਦਾ ਦੀ ਪ੍ਰੋਵੀਜ਼ਨ ਹੈ ਜਿਹੜੀ ਇਹ ਵਧਾਈ ਗਈ ਹੈ ਔਰ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਾਨਯੋਗ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਨਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਨਾ ਕਿ ਇਸ ਇੱਕ ਪ੍ਰੋਵੀਜ਼ਨ ਦੇ ਨਾਲ ਇਸ ਇੱਕ ਬਿਲ ਦੇ ਨਾਲ ਜਿਹੜਾ ਇਲੀਗਲ ਕਲੋਨੀ ਦਾ ਅਧਰਜਨ ਟੋਟਲ ਖਤਮ ਹੋ ਜਾਊਗਾ ਔਰ ਲੱਖਾਂ ਲੋਕਾਂ ਨੂੰ ਬੈਨੀਫਿਟ ਹੈ ਜਿਹੜਾ ਉਹ ਹੋਏਗਾ ਉਹਨਾਂ ਦੀ ਖੱਜਲ-ਖਵਾਰੀ ਹੈ ਜਿਹੜੀ ਜਿਹੜੀ ਖੱਜਲ-ਖਵਾਰੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਮੇਟੀਆਂ ਦੇ ਵਿੱਚ ਮਿਊਸਪਲ ਕਮੇਟੀਆਂ ਦੇ ਵਿੱਚ ਔਰ ਤਸੀਲਦਾਰਾਂ ਦੇ ਦਫ਼ਤਰ ਦੇ ਵਿੱਚ ਕਈ ਵਾਰੀ ਕਰਪਸ਼ਨ ਵੀ ਹੁੰਦੀ ਸੀਗੀ ਉਹਦੇ ਉੱਪਰ ਵੀ ਠੱਲ ਜਿਹੜੀ ਪਊਗੀ ਸੋ ਬਹੁਤ-ਬਹੁਤ ਧੰਨਵਾਦ ਸੀਐਮ ਸਾਹਿਬ ਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਦਾ ਸੋਰੀ ਦੁਬਾਰਾ ਬੋਲੋ ਕੀ ਇਹਨੇਓ ਸੋਰੀ ਦੁਬਾਰਾ ਬੋਲੋ ਕੀ ਇਹਨੇਓ ਜਿਹੜੀ ਲੀਗਲ ਕਲੋਨੀ ਹੈ ਉਹਦੇ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ ਉਹ ਤਾਂ ਆਲਰੇਡੀ ਡਿਪਾਰਟਮੈਂਟ ਕੋਲੇ ਸਰਕਾਰ ਕੋਲੇ ਉਹ ਤਾਂ ਸਰਕਾਰ ਨੂੰ ਆਲਰੇਡੀ ਪਤਾ ਹੀ ਹੈ ਜਿਹੜੀ ਟੋਟਲ 100% ਜਿਹੜੀ ਲੀਗਲ ਹੈ ਜਿਹਨੇ ਸਾਰੀਆਂ ਪ੍ਰੋਵੀਜ਼ਨ ਸਾਰੇ ਡਿਪਾਰਟਮੈਂਟਾਂ ਦੀਆਂ ਪੂਰੀਆਂ ਕੀਤੀਆਂ ਨੇ ਜਿਹਨੇ ਰੇਰਾ ਦਾ ਨੰਬਰ ਲਿਆ ਹੋਇਆ ਉਹਨੂੰ ਤਾਂ ਉਹਦਾ ਤਾਂ ਇਹ ਨਾਲ ਲਿੰਕ ਹੀ ਕੋਈ ਨਹੀਂ ਉਹਨੂੰ ਤਾਂ ਐਨਓਸੀ ਦੀ ਲੋੜ ਪਹਿਲਾਂ ਵੀ ਨਹੀਂ ਸੀ ਅੱਜ ਵੀ ਨਹੀਂ ਹਾਂਜੀ ਉਹ ਤੋਂ ਉਹਨੀਆਂ ਜੀ ਜੇਕਰ ਰਜਿਸਟਰੀ ਕਰਾਈ ਕਰਦੇ ਇਸ ਤਰ੍ਹਾਂ ਦੇ ਲਈ ਉਹਨਾਂ ਬੰਦਿਆਂ ਨੂੰ ਐਨਓਸੀ ਮੰਗੀ ਜਾਂਦੀ ਹੈ ਤੇ ਉਹ ਐਨਓਸੀ ਜਿਹੜੀ ਆ ਉਹ ਕੋਈ ਲੈਣੀ ਪੈਂਦੀ ਹੈ ਡੈਫੀਨਿਟਲੀ ਉਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਵੀ ਜਿਹੜੀ ਇਲੀਗਲ ਦੀ ਵਜ੍ਹਾ ਕਰਕੇ ਖੱਜਲ ਖੋਰੀ ਚੱਲਣੀ ਪੈਂਦੀ ਸੀ ਉਹ ਵੀ ਆਟੋਮੈਟਿਕਲੀ ਖਤਮ ਹੋ ਗਈ ਨਾ ਜਦੋਂ ਇੱਕ ਪ੍ਰੋਵੀਜ਼ਨ ਬਣਾਤੇ ਜਦੋਂ ਕਲੋਨਾਈਜ਼ਰ ਨੇ ਜਾ ਕੇ ਦਿਖਾਤਾ ਮੈਂ 플ੌਟ ਖਰੀਦਿਆ ਮੈਂ ਜਦੋਂ ਤਸਿਲਦਾਰ ਕੋਲ ਜਾਂ ਲੱਗ ਗਿਆ ਜੀ ਮੇਰੀ ਆ ਕਲੋਨੀ ਹੈ ਜਿਹੜੀ ਮੈਨੂੰ ਕਲੋਨਾਈਜ਼ਰ ਨੇ ਡਾਕੂਮੈਂਟ ਦਿੱਤੇ ਨੇ ਇਹ ਕਲੋਨੀ ਮੇਰੀ ਲੀਗਲ ਹੈ ਤੇ ਆ ਉਹਦਾ ਐਨਓਸੀ ਹੈ ਤੇ ਰਜਿਸਟਰੀ ਹੋ ਜਾਣੀ ਹੈ ਇਹ ਪ੍ਰੋਬਲਮ ਸਿਰਫ ਔਰ ਸਿਰਫ ਅਨਔਥਰਾਇਜ਼ਡ ਇਲੀਗਲ ਕਲੋਨੀਆ ਦੇ ਵਿੱਚ ਆਉਂਦੀ ਸੀਗੀ ਜਿਹੜੀ ਅਜੇੜੋ ਖਤਮ ਕਰ ਦਿੱਤੀ ਗਈ ਹੈ ਹੋਰ ਕੋਈ ਸਵਾਲ ਜੀ ਕਿਸੇ ਦਾ ਦੇਖੋ ਇਸ ਤਰ੍ਹਾਂ ਇਹੀ ਇਹੀ ਇੱਕ ਰੀਜ਼ਨ ਸੀਗਾ ਕਿ ਪਹਿਲਾਂ 14 ਚ 16 ਚ 18 ਦੇ ਵਿੱਚ ਜਿਵੇਂ ਜਿਵੇਂ ਰੈਗੂਲਰਾਈਜੇਸ਼ਨ ਪਾਲਿਸੀ ਆਉਂਦੀ ਸੀਗੀ ਜਿਹੜੇ ਇਲੀਗਲ ਕਲੋਨਾਈਜ਼ੇਸ਼ਨ ਕਰਦੇ ਸੀਗੇ ਉਹਨਾਂ ਨੂੰ ਐਨਕੋਰੇਜਮੈਂਟ ਹੁੰਦੀ ਸੀ ਕਿ ਜੇ ਇੱਕ ਵਾਰੀ ਹੁਣ ਰੈਗੂਲਰਾਈਜ਼ ਹੋ ਗਿਆ ਤੇ ਅੱਗੇ ਨੂੰ ਵੋਟਾਂ ਵੇਲੇ ਫੇਰ ਕਲਾ ਲਾਂਗੇ ਹੁਣ ਇਸ ਪ੍ਰੋਵੀਜ਼ਨ ਦੇ ਵਿੱਚ ਅਸੀਂ ਕਲੋਨੀ ਨੂੰ ਰੈਗੂਲਰਾਈਜ਼ ਨਹੀਂ ਕੀਤਾ ਲੀਗਲ ਨਹੀਂ ਕੀਤਾ ਅਸੀਂ ਇੰਡੀਵਿਜੂਅਲ ਪਲਾਟ ਹੋਲਡਰ ਨੂੰ ਕੀਤਾ ਹੁਣ ਜਿਹੜੇ ਪਲਾਟ ਇਲੀਗਲ ਕਲੋਨੀ ਦੇ ਵਿੱਚ ਉਹ ਪਏ ਰਹਿ ਗਏ ਉਹਨਾਂ ਦਾ 31/7 ਤੋਂ ਪਹਿਲਾਂ ਦਾ ਨਾ ਬਿਆਨ ਹੈ ਨਾ ਸਾਈ ਹੈ ਨਾ ਰਜਿਸਟਰਡ ਪਾਵਰ ਆਫ ਟਰਨੀਆ ਉਹ ਕੋਲੋਨਾਈਜ਼ਰ ਕੋਲ ਹੀ ਪਏ ਰਹਿ ਜਾਣਗੇ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਡੈਟਰੈਂਟ ਹੋਊਗਾ ਜਾਂ ਤਾਂ ਉਹ ਬੰਦਾ ਆਪਦੀ ਇਲਲੀਗਲ ਕਲੋਨੀ ਨੂੰ ਸਾਰੇ ਪੈਸੇ ਭਰ ਕੇ ਸਾਰੀਆਂ ਪ੍ਰੋਵੀਜ਼ਨਸ ਪੂਰੀਆਂ ਕਰਕੇ ਜਾਂ ਤਾਂ ਉਹਨੂੰ ਲੀਗਲ ਦੇ ਵਿੱਚ ਕਨਵਰਟ ਕਰੇ ਨਹੀਂ ਉਹ 플ੌਟ ਨੇ ਜਿਹੜੇ ਨਹੀਂ ਵਿਕੇ ਹੈਗੇ ਉਹਦੇ ਕੋਲ ਹੀ ਪਏ ਰਹਿ ਜਾਣਗੇ 14000 ਇਹ ਇੱਦਾਂ ਦਾ ਕੋਈ ਤਰੀਕਾ ਨਹੀਂ ਹਾਂਜੀ 14000 ਹੋਰ ਇੰਨੇ ਚੋਣੀਆਂ ਹੋਣੀਆਂ ਨੇ ਉਹ ਵੀ 플ੌਟ ਬਚ ਰਹੇ ਨੇ ਬਾਕੀ ਇਹ ਉਹਦਾ ਕੀ ਕਰਾਂਗੇ ਆਹੀ ਤਾਂ ਮੈਂ ਦੱਸਿਆ ਨਾ ਜੀ ਆਹੀ ਸਵਾਸੀ ਇਹਨਾਂ ਦਾ ਆਹੀ ਸਵਾਸੀ ਇਹਨਾਂ ਦਾ ਇੰਨਾ ਨੇ ਨੰਬਰ ਨਹੀਂ ਲੈ ਤੁਸੀਂ 14000 ਨੰਬਰ ਤਾਂ ਗੱਲ ਤਾਂ ਇੱਕੋ ਹੀ ਹੈ ਚਲੋ ਓਕੇ ਓਹ ਹੋਰ ਜੀ